ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਇੱਕ ਚੋਪਰ ਦੇ ਕਰਾਂਗੇ ਥੱਲੇ ਲਾਈਟਿੰਗ ਦਾ ਕੰਮ, ਤੇ ਆਪਾਂ ਢਿੱਲੋਂ ਨਾਲ ਮਾਨਸਾ ਜਾ ਕੇ ਲਾਈਟਾਂ ਲੂਟਾਂ ਲੈ ਆਏ ਸੀ, ਤੇ ਹੁਣ ਚੱਲਦੇ ਆਪਾਂ ਢਿੱਲੋਂ ਦੇ ਘਰੇ। ਬਾਕੀ ਤੁਹਾਨੂੰ ਦੱਸਦੇ ਹਾਂ ਕੀ ਕੁਛ ਸਮਾਨ ਲਿਆ ਤੇ ਉਹ ਕਲਿੱਪ ਵਿੱਚ ਐਡ ਕਰ ਦਿਆਂਗੇ। ਲਓ ਬਈ ਯਾਰ, ਆਪਣਾ ਚੋਬਰ ਹੁਣ ਇਹ ਤੋਂ ਲਾਉਣੇ ਆ ਕੱਪੜੇ ਕੁੱਪੜੇ ਤੇ ਇਹਨੂੰ ਕਰਦੇ ਆ ਸਟਾਰਟ। ਫਿਰ ਇਹਨੂੰ ਲੈ ਕੇ ਚੱਲਦੇ ਆ ਢਿੱਲੋਂ ਦੇ ਘਰੇ, ਉੱਥੇ ਆਪਾਂ ਇਹਦੀਆਂ ਲਾਈਟਾਂ ਦਾ ਕੰਮ ਸਟਾਰਟ ਕਰਾਂਗੇ। ਲਓ ਬਈ, ਟਰੈਕਟਰ ਕੱਢ ਲਿਆ ਆਪਾਂ ਘਰੋਂ ਬਾਹਰ। ਹੁਣ ਚੱਲਦੇ ਆਪਾਂ ਢਿੱਲੋਂ ਕੇ ਘਰੇ, ਤੇ ਪਹਿਲਾਂ ਦੇਖਦੇ ਆ ਰਾਤ ਨੂੰ ਆਹ ਸੁੱਚਾਂ ਜੀਆਂ ਫਿੱਟ ਕਰਾਉਣੀਆਂ, ਉਹ ਵੀ ਤੁਹਾਨੂੰ ਦੱਸਾਂਗੇ ਕਿੱਥੇ ਫਿੱਟ ਕਰਾਵਾਂਗੇ। ਲਓ ਬਈ, ਆਪਾਂ ਪਹੁੰਚ ਗਏ ਸੀ ਢਿੱਲੋਂ ਕੇ ਘਰੇ, ਤੇ ਆਹ ਸਮਾਨ ਲਿਆਂਦਾ ਆਪਾਂ ਅੱਜ ਇਹਦਾ। ਆਹ ਲਾਈਟਾਂ ਲੂਟਾਂ ਜੀ ਲਾਵਾਂਗੇ। ਆਹ ਡਬਲ ਟੇਪ ਹੋ ਗਈ ਤੇ ਆਹ ਬਣਵਾ ਲਿਆ ਬਾਕਸ, ਇਹਨੂੰ ਕਰਾਂਗੇ ਯੂ ਪੈਪ ਤੇ ਫਿੱਟ, ਇੱਥੋਂ ਸਾਰਾ ਕੁਝ ਚੱਲਦਾ ਕਰਾਂਗੇ। ਤੇ ਆਹ ਖੜਾ ਢਿੱਲੋਂ ਵਾਲਾ ਲਿਟਲ ਬੁਆਏ। ਕੱਲ ਨੂੰ ਆਪਾਂ ਇਹਦਾ ਬੰਪਰ ਦਾ ਕੰਮ ਕਰਾਉਣਾ ਨਾ, ਇਹਦੀ ਰੇਸ ਰੂਸ ਜੀ ਲਿਆਂਦੀ ਪਈ ਆ, ਉਹ ਫਿੱਟ ਕਰਾਵਾਂਗੇ, ਉਹਦਾ ਬਲੌਗ। ਬਾਈ, ਆਪਾਂ ਮਾਨਸਾ ਪਹੁੰਚ ਗਏ ਸੀ। ਨਾਲੇ ਤਾਂ ਪਤਾਸੇ ਲੈ ਲਏ, ਨਾਲੇ ਸੁੱਚਾਂ ਲੈ ਲਈਆਂ, ਨਾਲੇ ਲੈ ਲਈ ਆਪਾਂ ਡਬਲ ਟੇਪ। ਬਾਕੀ ਤੁਸੀਂ ਕੋਈ ਵੀ ਸਮਾਨ ਲੈਣਾ ਹੋਵੇ, ਆ ਅੰਕਲ ਦੀ ਦੁਕਾਨ ਤੋਂ ਲੈ ਸਕਦੇ ਹੋ। ਸਵਰਾਜ ਵਾਲਿਆਂ ਦੀ ਏਜੰਸੀ ਦੇ ਬਿਲਕੁਲ ਸਾਹਮਣੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਮਾਨ ਲੈ ਸਕਦੇ ਹੋ। ਲਓ ਬਾਈ, ਇਹਦੇ ਵਿੱਚ ਦੀ ਨਟ ਟਪਾ ਤੇ ਹੁਣ ਆਪਾਂ ਇਹ ਡੱਬੇ ਨੂੰ ਇੱਥੇ ਕਰਦੇ ਆਂ ਫਿੱਟ ਆ you pipe ਤੇ, ਉੱਥੇ ਉੱਪਰ ਕਰਾਂਗੇ। ਆਹ ਸੀ ਸਵਿੱਚਾਂ। ਦੇਖੋ ਮੁੰਡਿਓ, ਬਣ ਗਈ ਗੱਲਬਾਤ ਐਂਡ। ਕੱਟ ਦੇ ਉਹ ਵੀਡੀਓ। ਬਸ ਥੱਲੜਾ ਦੇ।
ਚੱਲ।
ਲੱਗ ਗਿਆ।
ਚੱਲ ਚਲਾਈ, ਦੇਖੀ ਮਾੜਾ ਜਿਹਾ ਪੁੱਤ।
ਲੱਗ ਗਿਆ।
ਬਹੁਤ ਆ ਲੋੜ ਨਹੀਂ ਯਾਰ ਇਹਦਾ।
ਲਓ ਬਈ, ਸੁੱਚਾਂ ਵਾਲਾ ਡੱਬਾ ਆਪਾਂ ਕਰਤਾ ਫਿੱਟ, ਹੁਣ ਇਹਦੀ ਕਰਦੇ ਆਂ ਵਾਇਰਿੰਗ। ਲਓ ਬਈ, ਢਿੱਲੋਂ ਆਪਣਾ ਲਾ ਰਿਹਾ ਲਾਈਟਾਂ ਦੇ ਤਾਰਾਂ ਤੇ ਪ੍ਰਭ ਢਿੱਲੋਂ ਲਾ ਰਿਹਾ ਇੱਧਰ ਸੁੱਚਾਂ ਦੇ ਟਾਂਕੇ। ਫੇਰ ਕਰਦੇ ਆਪਾਂ ਇਹਨਾਂ ਨੂੰ ਫਿੱਟ।
ਟਾਂਕਾ ਨਹੀਂ ਖੜ ਰਿਹਾ ਜੀ, ਕਿਆ ਚੀਜ਼ ਹੈ?
ਲਓ ਬਾਈ, ਆਪਣਾ ਢਿੱਲੋਂ ਬਾਈ ਕਰ ਰਿਹਾ ਪਤਾਸੇ ਜੇ ਫਿੱਟ, ਕਰੋ ਚੈੱਕ। ਕਿਉਂ ਢਿੱਲੋਂ, ਕਰਦੇ ਆ ਫਿੱਟ ਅੱਜ?
ਕਿਧਰ ਖੜੀ ਉਧਰਲੇ ਪਾਸੇ ਤਾਰ। ਹਾਂ ਹਾਂ, ਬਿਲਕੁਲ ਕਰਾਂਗੇ ਜੀ ਅੱਜ ਤਾਂ। ਉਧਰਲੀ ਸਾਈਡ, ਉਧਰਲੇ ਪਾਸੇ ਯਾਰ ਤਾਰ ਆ ਉੱਤੇ ਆ ਗਈ।
ਨਾਲ ਆਪਣਾ ਬਾਈ ਕੇ ਤੇਰੀ ਹੈਲਪਰ।
ਘਟਾ ਲੈ, ਘਟਾ ਲੈ।
ਲਓ ਬਾਈ, ਢਿੱਲੋਂ ਨੇ ਇੱਧਰ ਦਾ ਲਾਈਟਾਂ ਫਿੱਟ ਕਰਤੀਆਂ। ਆਹ ਮੁੰਡਾ ਬੈਠਾ ਆਪਣਾ ਸਬਸਕ੍ਰਾਈਬਰ ਪਰਮਿੰਦਰ ਬਾਈ, ਤੇ ਇੱਧਰ ਮੁੰਡਾ ਢਿੱਲੋਂ ਆਪਣਾ ਲਾਈਟਾਂ ਫਿੱਟ ਕਰੀ ਜਾਂਦਾ। ਇੱਧਰਲੇ ਮਰਗਾਟਾਂ 'ਚ ਵੀ ਲਾਤੀਆਂ, ਹੁਣ ਇੱਥੇ ਕਰਦਾ ਹੈ।
ਕਾਟਰ ਕਿੱਧਰ ਗਿਆ? ਉਹ ਚ ਕਾਟਰ।
ਤੇ ਇੱਧਰ ਕਿਤਰੀ ਬਾਈ ਚਾਹ ਪੀ ਜਾਂਦਾ, ਬਹੁਤ ਜ਼ੋਰ ਲੱਗਿਆ ਹੋਇਆ ਇਹਨਾਂ ਦਾ ਕੰਮ ਕਰਨ ਤੇ। ਲਓ ਬਾਈ, ਆਪਣੇ ਚੋਬਰ ਦੀ ਫੈਨ ਫੋਲੋਇੰਗ ਹੀ ਵਾਲੀ ਆ, ਦੇਖੋ ਮੁੰਡਿਆਂ ਦਾ ਇਕੱਠ।
ਦੇਖਣ ਲਈ ਜੀ ਮੁੰਡੇ ਦੂਰੋਂ ਦੂਰੋਂ ਪਹੁੰਚਦੇ ਨੇ ਰੋਜ਼।
ਹਮ।
ਤੁਹਾਨੂੰ ਫੁੱਲ ਵੀਡੀਓ ਦਿਖਾਵਾਂਗੇ ਜੀ।
ਕਿਉਂ ਕਿਤਰੀ?
ਹਾਂਜੀ, ਪੂਰੇ ਜੀ।
ਕਿਉਂ ਭਰਾਵਾ?
ਗਿਆ ਬਰੋ।
ਬਿਲਕੁਲ ਜੀ, ਬਿਲਕੁਲ।